ਮੇਰਾ ਨਾਮ ਸੁਤਲਾਬ ਸਿੰਘ ਜੀ ਸੂਲ ਦਾ ਇਹ ਕਹਾਣੀ ਜੁੜੀ ਹੈ ਮੇਰੀ ਇਥੇ ਇੱਕ ਐਲਪਮ ਲੈਂਡਰ ਸੀ ਜਦੋਂ ਸਕੂਲ ਦੇ ਬਾਹਰ ਆ ਮੋਬਾਈਲ ਫੋਨ ਦੀ ਬੱਚਾ ਕੋਲ ਉਹ ਘੱਟਾ ਹੋਈ ਆ ਕੀ ਹੋਇਆ ساری ਗੱਲ ਬਾਤ ਇਹ ਜੀ ਅਸੀਂ ਨਾ ਕੱਲ ਬੰਦੇ ਲਾਏ ਸੀ ਦੋ ਮੈਂ ਕੰਮ ਕਰਾ ਰਿਹਾ ਸੀ ਸਕੂਲ ਦਾ ਮੈਂ ਬਿਲਕੁਲ ਕੰਮ ਦੇ ਨਾਲ ਹੀ ਖੜਾ ਤੇ ਬੱਚੇ ਆਏ ਜਰੂਰ ਲੰਗੇ ਆ ਸਿਵਲ ਡਰੈਸ ਦੇ ਬੱਚੇ ਸੀਗੇ ਦੋਵੇਂ ਤੇ ਸਾਨੂੰ ਨਹੀਂ ਪਤਾ ਨਾ ਕੋ ਮੋਬਾਈਲ ਹੈਗਾ ਇਹਦਾ ਨਹੀਂ ਲੈਂਦਾ ਅਸੀਂ ਨੇ ਨਾ ਕੋ ਮੈ ਸਕੂਲੇ ਨਹੀਂ ਵੇਖਿਆ ਬਾਕੀ ਇਹ ਵੀ ਸਕੂਲ ਦੇ ਹੁਣ ਆਂਦੇ ਆ ਵੀ ਬੱਚਿਆਂ ਨੂੰ ਸਕੂਲੇ ਮੋਬਾਈਲ ਨਹੀਂ ਹੋਣਾ ਫਰੈਜ ਨਹੀਂ ਕਿ ਮੈਂ ਸਕੂਲ ਨਹੀਂ ਲਿਆ ਸਰ قانونی ਪਤਾ ਨਹੀਂ ਕਿਹੜੇ ਕੰਮ ਲਈ ਬੱਚਿਆਂ ਨੂੰ ਸਕੂਲ ਦੇ ਮੋਬਾਈਲ ਲਿਆਤਾ ਤੇ ਬੱਚੇ ਗਏ ਸੀ ਮੈਂ ਕੰਮ ਕਰਾ ਰਿਹਾ ਹਾਂ ਬਿਲਕੁਲ ਕੰਦੇ ਨਾਲ ਹਾਂ ਬੱਚਿਆਂ ਦੇ ਵੀ ਜਦੋਂ ਖੋਇਆ ਨਾ ਕੋ ਤੇ ਇਹਨਾਂ ਨੇ ਬੁਲਾਇਆ ਵੀ ਆ ਪਰ ਮੈਨੂੰ ਉੱਥੇ ਬਿਲਕੁਲ ਕੰਦੇ ਨਾਲ ਆਵਾਜ਼ ਨਹੀਂ ਸੁਣੀ ਬਾਕੀ ਮੇਰੇ ਬੰਦੇ ਜੋ ਜਿਹੜੇ ਗੇਟ ਤੇ ਬੈਠੇ ਇਹ ਅੱਧੀ ਛੁੱਟੀ ਬੰਦ ਤਕਰੀਬਨ ਹੋਣ ਵਾਲੀ ਸੀ ਜਾਂ ਹੋ ਗਈ ਹੋ ਬੱਚਿਆਂ ਦੇ ਮਾਪਿਆਂ ਦਾ ਕਹਿ ਰਹਾ ਹੈ ਕਿ ਬੱਚਿਆਂ ਦੇ ਨਾਲ ਕਾफी ਚਿੰਤਨੀ ਦੇਖੀ ਚਾ ਤੁਹਾਨੂੰ ਨਹੀਂ ਰਹੀ ਤੇ ਜਿਹੜੇ ਸੌਟੀ ਗਾਰੇ ਦਾ ਕੋਈ ਵੀ ਜਿਹੜਾ ਮਚਾਉਂਦੀ ਕੋਸ਼ਿਸ਼ ਨਹੀਂ ਕੀਤੀ। ਤੁਸੀਂ ਸਰ ਵੇਖੋ ਅਸੀਂ ਜਦੋਂ ਵੇਖਿਆ ਨਹੀਂ ਬਾਹਰ ਅਸੀਂ ਬਾਹਰ ਇਹ ਵੀ ਬੰਦੇ ਡਿਊਟੀ ਤੇ ਗੇਟ ਤੇ ਆ। ਗੇਟ ਤੇ ਜਿਹੜਾ ਅੰਦਰੋਂ ਆਦਾ ਅਸੀਂ ਪੁੱਛਦੇ ਆ, ਐਂਟਰੀ ਕਰਦੇ ਆ, ਮਾਪ ਬੱਚਾ ਨੂੰ ਐਂਟਰੀ ਕਰਦੇ ਜੋ ਜਾਂਦੇ ਆ। ਤੇ ਪਰ ਸਾਡਾ ਇਹ ਆ ਵੀ ਬਾਹਰ ਗੇਟ ਦੇ ਸਾਡੀ ਜਿਹੜੀ ਆ ਉਹ ਬਾਹਰ ਜਾ ਰਹੇ ਤਾਂਾਨੂੰ ਇਹ ਨਹੀਂ ਪਰ ਬੱਚੇ ਦੇ ਸਕੂਲ ਵਾਲੇ ਵਰਦੀ ਪਾਈ ਹੁੰਦੀ। ਫਿਰ ਤੁਸੀਂ ਉਹ ਬੱਚਾ ਰੋਕਦੇ ਨਹੀਂ ਗੱਲ ਛੱਡਦੇ ਜਿੰਨਾ ਜਦੋਂ ਆਉਂਦਾ ਕੋਈ ਮਾਂ ਜਾਂ ਪਿਓ ਜਾਂ ਕੋਈ ਲੈਣੇ ਹੁੰਦਾ। ਪਰ ਇਹ ਬੱਚੇ ਸਿਵਲ ਡਰੈਸ ਚ ਇਹ ਆਏ ਕਿਹੜੇ ਕੰਮ ਨੂੰ ਹਾਨੂੰ ਪਤਾ ਨਹੀਂ ਤੇ ਗਏ ਵੀ ਇਹ ਮੈਦਨ ਨੂੰ ਕੁੱਛੀ ਆ ਰਹੇ ਹੋ ਕਿ ਸਿਵਲ ਵਰਦੀ ਵਿੱਚ ਬੱਚੇ ਆਏ ਸੀ ਕਿ ਜੇ ਸਿਵਲ ਵਰਦੀ ਵਿੱਚ ਹੋਰ ਵੀ ਕੋਈ ਆਉਂਦਾ ਤੇ ਤੁਸੀਂ ਪੁੱਛ ਦੇਣੀ ਬਤਾਓ ਪੁੱਛਦੇ ਆ ਬਿਲਕੁਲ ਆਂਦੇ ਬੱਚੇ ਆ ਪੁੱਛਦੇ ਆ ਆਏ ਸਿਵਲ ਵਰਦੀ ਚ ਕੰਮ ਆਪਣਾ ਕਰਾ ਕੇ ਗਏ ਛੁੱਤੀ ਫੂਲ ਦੇ ਸਕੂਲ ਚ ਨਹੀਂ ਆਏ ਬੱਚੇ ਆਪਣਾ ਕੰਮ ਕਰਾ ਕੇ ਗਏ ਇਹ ਜਿਹੜਾ ਮੋਬਾਈਲ ਕਿੱਥੋਂ ਪਿਆ ਤੇ ਮੈਲ ਖੋਇਆ ਇਹ ਗੁੱਠਪਰਲੇ ਜਿਹੜਾ ਬਾਜ਼ੀਗਰ ਮਹੱਲੇ ਨੂੰ ਜਿਹੜਾ ਘੇਰ ਜਾ ਰਿਹਾ ਉਧਰ ਨੂੰ ਬੱਚੇ ਜਾ ਰਹੇ ਸੀ ਉਧਰ ਹੋਇਆ ਨਾ ਤੂੰ ਆ ਜੇ ਕਿਤੇ ਕੋਈ ਘਟਨਾ ਹੋ ਜਾਂਦੀ ਹੈ ਤੇ ਕੱਟਣਾ ਹੈ ਸਾਰੇ ਇੱਕ ਦੇ ਪਿੰਡ ਦਾ ਵਾ ਜੇ ਅਸੀਂ ਗੇਟ ਬੰਦ ਕਰਦੇ ਆ ਤੇ ਪਿੰਡਾਂ ਨਾਲ ਜਾਂਦੇ ਵੀ ਪਿੰਡ ਵਾਲਿਆਂ ਦੇ ਪਿੰਡ ਦਾ ਰਾਹ ਵਾ ਤੇ ਅਸੀਂ ਕਰ ਵੀ ਦਿੰਦੇ ਆ ਬਾਅਦ ਚ ਆ ਜਾਂਦੇ ਆ ਗੇਟ ਖੋਲੋ ਸਾੜ ਕੋ ਖਲਾਉਂਦੇ ਵੀ ਕੀ ਵਾਰਾ ਖੋਲਿਆ ਵੀ ਆ ਕਿ ਪਿੰਡ ਦਾ ਰਾਹ ਵਾ ਇਹ ਬੰਦ ਨਹੀਂ ਤੁਸੀਂ ਕਰ ਸਕਦੇ ਤੇ ਹੁਣ ਜੇ ਸਾਨੂੰ ਪਿੰਡ ਆ ਇੱਕ ਵਾਰ ਸਾਨੂੰ ਦੇਖ ਕੇ ਦੇ ਦੇਣ ਵੀ ਤੁਸੀਂ ਸਕੂਲ ਟਾਈਮ ਤੋਂ ਬਾਅਦ ਲੁਗਣ ਤੋਂ ਬਾਅਦ ਗੇਟ ਬੰਦ ਕਰਕੇ ਰੱਖਣਾ ਵਾ ਖੋਲਣਾ ਨਹੀਂ ਆ ਤੇ ਛੁੱਟੀ ਹੁਣ ਟਾਈਮ ਖੋਲਣਾ ਵਾ ਇਹ ਪਿੰਡ ਦਾ ਕੋਈ ਆਂਦੀ ਨੰਗੂਗਾ ਨਹੀਂ ਜੇ ਸਾਨੂੰ ਇੰਨਾ ਪਿੰਡ ਵਾਲੇ ਲਿਖ ਕੇ ਦੇ ਦੇਣ ਤਾਂ ਹੀ ਬਿਲਕੁਲ ਐਗਰੀਆ ਵੀ ਇੱਥੇ ਕੋਈ ਘਟਨਾ ਨਹੀਂ ਹੋਏਗੀ ਪਰ ਇਹ ਚੱਕਰਾ ਵੀ ਗੇਟ ਜਿਹੜਾ ਖੁੱਲਾ ਨਹੀਂ ਖੋਲਣ ਦਿੰਦਾ ਪਿੰਡ ਆਂਦੇ ਵੀ ਬੰਦ ਕਿਉਂ ਕੀਤਾ ਵਾ ਖੁੱਲਾ ਰੱਖੋ ਇਹ ਚੱਕਰਾ ਜੇ ਸਾਨੂੰ ਲਿਖ ਕੇ ਦੇ ਦੇਣਗੇ ਵੀ ਪੇ ਸਾਡੇ ਵੱਲੋਂ ਪੰਚਾਇਤ ਲੇਖ ਦੇ ਜਾਂ ਕਿਉਂ ਲਿਖਾ ਦੇਣ ਕਿ ਸਕੂਲ ਟਾਈਮ ਤੁਸੀਂ ਗੇਟ ਨਹੀਂ ਖੋਲਣਾ ਉਹਦੇ ਵਿੱਚ ਬੱਚਿਆਂ ਦੀ ਵੀ ਸੇਫਟੀ ਹੋਊਗੀ ਤੇ ਸਾਡੀ ਵੀ ਸੇਫਟੀ ਹੱਦਾਂ ਨੂੰ ਬੰਦੇਆਂ ਕੇ ਗੱਲ ਪੈਂਦੇ ਆ ਕਿ ਤੁਸੀਂ ਖੋਲੋ ਸਾਡੇ ਵੀ ਗੱਲ ਪੈਂਦੇ ਨਾਲ ਕੇ ਬੰਦੇ ਆ ਫੇ ਉਹ ਵੀ ਭਾਜੀ ਉਹਨਾਂ ਨਾਲ ਸਾਡਾ ਵੀ ਹੱਟ ਕੋ ਕਿਹੜਾ ਕੋ ਥਿਆਰ ਆ ਵਾਰ ਜਾਂਦੇ ਮੇਰਾ ਨਾਰਾਜ ਵੀਰ ਕੋ ਜਿਹੜਾ ਪਿੰਡ ਹੈ ਮੈਂ ਫਤਿਆਵਾਂ ਦੀ ਰਹਿਣਾ ਨਹੀਂ ਮੇਰੇ ਬੱਚਿਆਂ ਨੇ ਕੱਲ ਲਾਸਟ ਡੇਟ ਦੀ ਸਕਾਲਰਸ਼ਿਪ ਅਪਲਾਈ ਕਰਨ ਦੀ ਤੇ ਮੇਰੀ ਵੱਡੀ ਬੇਟੀ ਜਿਹੜੀ ਨਾਲ ਆਈ ਛੋਟੀ ਬੇਟੀ ਦੇ ਉਹਨਾਂ ਨੇ ਮੋਬਾਈਲ ਲੈ ਕੇ ਆਏ ਨਾਲ ਵੀ ਸਕਾਲਰਸ਼ਿਪ ਅਪਲਾਈ ਕਰਨੀ ਆ ਤੇ ਜਦੋਂ ਇੱਥੇ ਆਣ ਕੇ ਮਤਲਬ ਮੋਬਾਈਲ ਕਰਨ ਤੋਂ ਅਪਲਾਈ ਕਰਨ ਤੋਂ ਬਾਅਦ ਮਤਲਬ ਜਿਹੜੇ ਇੱਥੇ ਇੱਕ ਅਣਪਛਾਤੇ ਲੋਕ ਹੀ ਕੋਈ ਮੋਟਰਸਾਈਕਲ ਤੇ ਦੋ ਜਣੇ ਉਹਨਾਂ ਨੇ ਇਹਨਾਂ ਨਾਲ ਮਤਲਬ ਕਿ ਹੱਥੋਂਪਾਈ ਕਰਕੇ ਤੇ ਜਿਹੜੇ ਗਲਤ ਤੇ ਦਾਤਰ ਰੱਖੀ ਨਾ ਮੇਰੇ ਕੋ ਮੋਬਾਈਲ ਲੈ ਲਿਆ ਮੋਬਾਈਲ ਖੋ ਕੇ ਉਹ ਚਲੇ ਗਏ ਕੋਈ ਨਹੀਂ ਮਤਲਬ ਸਕਿਉਰਟੀ ਗਾਰਡ ਨਹੀਂ ਮੇਰੀ ਛੋਟੀ ਬੇਟੀ ਨੇ ਬਹੁਤ ਆਵਾਜ਼ਾਂ ਮਾਰੀਆਂ ਤਿੰਨ ਚਾਰ ਵਾਰੀ ਇਹਨੇ ਆਵਾਜ਼ ਮਾਰੀ ਆ ਜਾਂਦੀ ਮਤਲਬ ਦੋ ਤਿੰਨ ਮਤਲਬ ਜਿਹੜੀ ਮਿੰਟਵਾ ਇੱਥੇ ਉਹ ਆਵਾਜ਼ਾਂ ਮਾਰਦੀ ਰਹੀ ਆ ਤੇ ਕੋਈ ਵੀ ਮਤਲਬ ਸਕੂਲ ਦਾ ਜਿਵੇਂ ਸਕਿਉਰਟੀ ਗਾਰਡ ਚਾਰ ਜਣੇ ਸਕਿਉਰਟੀ ਗਾਰਡ ਇੱਥੇ ਕੋਈ ਵੱਲੋਂ ਕੋਈ ਬਾਹਰ ਨਹੀਂ ਆਇਆ ਕੋਈ ਪਤਾ ਨਹੀਂ ਜੇ ਮੰਨ ਲਓ ਇੱਥੇ ਕੋਈ ਮੇਰੇ ਬੱਚਿਆਂ ਨੂੰ ਮਾਰ ਦਿੰਦਾ ਤੇ ਫਿਰ ਕੌਣ ਜ਼ਿੰਮੇਵਾਰ ਹਈ ਗੇਟ ਦੇ ਕੋਲ ਉਸ ਟਾਈਮ ਤੇ ਕੋਈ ਨਹੀਂ ਹੈਗਾ ਹਈ ਕਿਉਂਕਿ ਬੱਚੇ ਦਸ ਰਹੇ ਮੇਰੇ ਵੀ ਕੋਈ ਗੇਟ ਤੇ ਨਹੀਂ ਗੇਟ ਖੁੱਲੇ ਸੀ ਦੋਨੋਂ ਇਸ ਸੰਬੰਧੀ ਕੋਈ ਸਕੂਲ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ? ਮੇਰੀ ਸਕੂਲ ਸੰਬੰਧੀ ਕੋਈ ਨਹੀਂ ਹੋਈ ਸਕੂਲ ਨਾਲ ਹੀ ਪ੍ਰਿੰਸੀਪਲ ਆਏ ਆ ਅੱਜ ਗੱਲ ਕਰਕੇ ਜਾਵਾਂਗੇ ਤੇ ਉਸ ਤਰ੍ਹਾਂ ਇਹ ਆ ਵੀ ਅਸੀਂ ਸਕਿਉਰਟੀ ਗਾਰਡ ਨੂੰ ਜਰੂਰ ਆਣ ਕੇ ਕਿਹਾ ਵਾ ਵੀ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਮੰਦੀ ਤੇ ਇਹ ਆ ਕਹਿ ਰਹੇ ਆ ਵੀ ਅਸੀਂ ਅਸੀਂ ਇਸ ਟਾਈਮ ਤੇ ਹੈਗੇ ਅਸੀਂ ਇਹਨਾਂ ਨੇ ਮਤਲਬ ਜਦੋਂ ਇਹ ਗੱਲ ਹੋ ਗਈ ਆ ਮੇਰੇ ਬੱਚੇ ਫਿਰ ਸਕਿਉਰਟੀ ਗਾਰਡ ਕੋ ਗਏ ਆ ਤੇ ਫਿਰ ਇਹਨਾਂ ਨੇ ਫੋਨ ਲਵਾਇਆ ਵਾ ਫਿਰ ਫੋਨ ਲਵਾਉਣ ਤੋਂ ਬਾਅਦ ਸਕਿਉਰਟੀ ਗਾਰਡ ਜਿਹੜੇ ਆ ਉਹ ਫਿਰ ਉਹਨਾਂ ਦੇ ਪਿੱਛੇ ਮੋਟਰਸਾਈਕਲ ਤੇ ਗਏ ਆ ਕਿੰਨੇ ਵਜੇ ਦੀ ਘਟਨਾ ਹੈ? ਤਕਰੀਬਨ 12: ਹਾਂਜੀ ਸਕੂਲ ਚ ਸ਼ਾਇਦ ਰਸੈਸ ਚੱਲਦੀ ਪਈ ਇੱਕ ਬੰਦ ਹੋਈ ਸੀ ਇਸ ਬੰਦੀ ਦੀ ਦਰਖਾਸਤ ਦਿੱਤੀ ਹੈ ਹਾਂਜੀ ਅਸੀਂ ਇੱਥੇ ਫਤਿਹਵਾ ਚੌਂਕੀ ਤੇ ਦਿੱਤੀ ਹੋਈ ਦਰਖਾਸਤ ਕੀ ਮੰਗ ਕਰਦੇ ਜੀ ਅਸੀਂ ਇਹ ਕਿ ਉਹਨੀਆਂ ਵੀ ਜਿਵੇਂ ਇੱਥੇ ਜਿਹੜਾ ਇਹ ਸਕੂਲ ਦਾ ਰਸਤਾ ਜਿਹੜਾ ਇਹ ਆਮ ਬਣਾਇਆ ਹੋਇਆ ਵਾ ਵੀ ਇਹ ਇਦੋਂ ਦੋਨੋਂ ਗੇਟ ਖੁੱਲੇ ਰਹਿੰਦੇ ਆ ਤੇ ਵੀ ਇਹਦੇ ਤੇ ਕਾਰਵਾਈ ਕੀਤੀ ਜਾਵੇ ਵੀ ਜਿਹੜਾ ਜਾਂ ਤੇ ਸਕੂਲ ਦਾ ਜਿਹੜਾ ਵਾ ਉਹ ਵੱਖਰਾ ਕੀਤਾ ਜਾਵੇ ਗੇਟ ਤਾਂ ਜੇ ਜੜੀਆਂ ਇਹ ਕੁੜੀਆਂ ਐ ਸੁਰੱਖਿਅਤ ਰਹਿਣ ਸਕਣ ਜੀ ਅੱਜ ਮੰਨ ਲਓ ਮੇਰੇ ਬੱਚਿਆਂ ਦੇ ਨਾਲ ਇਦਾਂ ਹੋਇਆ ਵਾ ਕੱਲ ਨੂੰ ਕਿਸੇ ਦੇ ਬੱਚੇ ਨਾਲ ਵੀ ਇਦਾਂ ਹੋ ਸਕਦਾ ਵਾ ਕੋਈ ਵੀ ਮਤਲਬ ਬੜਕੀ ਨੂੰ ਕੋਈ ਅੱਜ ਤੇ ਮੋਬਾਈਲ ਆ ਮੋਬਾਈਲ ਦੀ ਚਲੋ ਕੋਈ ਗੱਲ ਨਹੀਂ ਤੇ ਜੇ ਮੰਨ ਲਓ ਕਿਸੇ ਨੂੰ ਬੱਚੇ ਨੂੰ ਵੱਢ ਠੋਕ ਜਾਵੇ ਜਾਂ ਮੰਨ ਲਓ ਕਿਸੇ ਦੇ ਬੱਚੀ ਨੂੰ ਚੁੱਕ ਕੇ ਲੈ ਜਾਵੇ ਕੋਈ ਤੇ ਕੌਣ ਜ਼ਿੰਮੇਵਾਰ ਆ ਫਿਰ ਮੇਰਾ ਨਾਮ ਜੋਬਨ ਸਿੰਘ ਆ ਜੀ ਕਿਹੜਾ ਪਿੰਡ ਹੈ ਮੇਰਾ ਪਿੰਡ ਜੀ ਖਵਾਸਪੁਰ ਆ ਇਹ ਮੇਰੀਆਂ ਨਾ ਦੋ ਆਪਣੀਆਂ ਵਾਂ ਇੱਕ ਦਾ ਨਾਮ ਮਨਜੋ ਤੇ ਦੂਜੀ ਨਵਜੋਤ ਕੋਰੇ ਕੱਲ ਦੋਨੇ ਸਕਾਲਰਸ਼ਿਪ ਦਾ ਨਾ ਫਾਰਮ ਭਰਨੀਆਂ ਹੀ ਲਾਸਟ ਡੇਟ ਕਰਕੇ ਤੇ ਕੱਲ ਕੋਈ ਇਹ ਤਕਰੀਬਨ 7:30 ਵਜੇ ਦੀ ਗੱਲ ਆ ਇੱਥੇ ਦੋ ਜਣੇ ਆਏ ਆ ਮੋਟਰਸਾਈਕਲ ਤੇ ਮੂੰਹ ਉਹਨਾਂ ਨੇ ਬੱਦੇ ਹੋਏ ਸੀਗੇ ਤੇ ਮੇਰੀ ਵੱਡੀ ਜਿਹੜੀ ਪਨੇਵੀ ਹੈਗੀ ਆ ਨਵਜੋਤ ਕੋਰ ਉਹਦੀ ਤੌਣ ਤੇ ਦੰਤ ਰੱਖ ਕੇ ਤਿੰਨ ਚਾਰ ਮਿੰਟ ਖਿੱਚਾ ਤੂ ਹੀ ਕਰਕੇ ਤੇ ਫੇਰ ਫੋਨ ਖੋਕੇ ਗਿਆ ਖੜਿਆ ਹੋਇਆ ਵਾ ਇਦਾਂ ਤੋਂ ਇਹ ਸਾਰੀ ਵਾਰਦਾ ਸਕੂਲ ਦੇ ਅੰਦਰ ਹੀ ਹੋਈ? ਹਾਂਜੀ ਸਕੂਲ ਦੇ ਅੰਦਰ ਹੋਈ ਆ ਜੀ ਇੱਥੇ ਚਾਰ ਸਕਿਉਰਿਟੀ ਗਾਰਡ ਆ ਗੇਟ ਦੋਵੇਂ ਖੁੱਲੇ ਰਹਿੰਦੇ ਆ ਇਹਨਾਂ ਦੇ ਕੋਈ ਗੇਟ ਤੇ ਮੌਜੂਦਾ ਨਹੀਂ ਹੈਗਾ ਇਹਨਾਂ ਤਿੰਨ ਚਾਰ ਮਿੰਟ ਰੋਲਾ ਪਾਇਆ ਕੁੜੀਆਂ ਨੇ ਕੋਈ ਮਤਲਬ ਸਕਿਉਰਟੀ ਗਾਰਡ ਨਹੀਂ ਬਾਹਰ ਆਇਆ ਕੋਈ ਇਹਨਾਂ ਦਾ ਸਠਾਪ ਨਹੀਂ ਕੋਈ ਪ੍ਰਿੰਸੀਪਲ ਮੈਮ ਕੁਝ ਨਹੀਂ ਆਇਆ ਵੀ ਬਾਹਰ ਤੇ ਜਦ ਸਕੂਲ ਦੇ ਵਿੱਚ ਘਟਨਾ ਹੋਈ ਹੈ ਪਰ ਸਕੂਲ ਵੱਲੋਂ ਕੋਈ ਐਕਸ਼ਨ ਲਿਆ ਗਿਆ ਨਾ ਜੀ ਨਾ ਕੋਈ ਨਹੀਂ ਜੀ ਕੋਈ ਅਜ ਤੱਕ ਪੁਲਿਸ ਕੰਪਲੇਂਟ ਨਹੀਂ ਸਕੂਲ ਵੱਲੋਂ ਦਿੱਤੀ ਗਈ ਜਦ ਕਿ ਅਸੀਂ ਖੁਦ ਵੱਲੋਂ ਆਪਣੀ ਕੰਪਲੇਂਟ ਲਿਖਾਈ ਹੋਈ ਹੈ ਪੁਲਿਸ ਸਟੇਸ਼ਨ ਇਹ ਅੰਗੇਲੀ ਮੰਨਦੇ ਸਕੂਲ ਹਾਂ ਜੀ ਬਿਲਕੁਲ ਅੰਗੇਲੀ ਜੀ ਵੇਖੋ ਦੀ ਅੱਜ ਤਾਂ ਚਲੋ ਫੋਨ ਖੋਇਆ ਗਿਆ ਵਾ ਦਾਤਰੋ ਦੀ ਤੋਂ ਤੇ ਰੱਖਿਆ ਹੋਇਆ ਕਿ ਕਿਸੇ ਬੱਚੀ ਨੂੰ ਇੱਥੇ ਵੱਡਾ ਵੱਡਾ ਦਿੱਤਾ ਜਾਵੇ ਜਾਂ ਮਾਰ ਦਿੱਤਾ ਜਾਵੇ ਜਾਂ ਚੋਕੇ ਲੈ ਜਾਇਆ ਜਾਵੇ ਤੇ ਫਿਰ ਦੱਸੋ ਕੌਣ ਜ਼ਿੰਮੇਵਾਰ ਹੋਏਗਾ ਇਹਦੀ ਜ਼ਿੰਮੇਵਾਰੀ ਸਕੂਲ ਦੀ ਸਮਝਦੇ ਹੋ ਜੇ ਨੁਕਸਾਨ ਦਾ ਹਾਂਜੀ ਇਹ ਜ਼ਿੰਮੇਵਾਰੀ ਜਿਹੜੀ ਜਵਾਬਦੇਹੀ ਹੈ ਸਕੂਲ ਦੀ ਹੋਊਗੀ ਪ੍ਰਿੰਸੀਪਲ ਮੈਮ ਦੀ ਹੋਊਗੀ ਜਾਂ ਸਟਾਫ ਦੀ ਹੋਊਗੀ ਸਾਰੇ ਦੀ ਇਸ ਬੰਦੀ ਕੋ ਦਿਖਾ ਦਿੱਤੀ ਵੀ ਹਾਂਜੀ ਦਿੱਤੀ ਆ ਜੀ ਕੀ ਮੰਗ ਕਰਦੇ ਐਂ ਜੀ ਵੇਖੋ ਇਹਨਾਂ ਇਨਸਾਫ ਚਾਹੁੰਦੇ ਆ ਵੀ ਕਿਸੇ ਹੋਰ ਵੀ ਬੱਚੀ ਦੇ ਮਤਲਬ ਇਦਾਂ ਦਾ ਵਾਰਦਾਤ ਨਾ ਹੋਈ ਜਾਵੇ ਸਕੂਲੇ ਤੇ ਇਹ ਜਿਹੜਾ ਰਸਤਾ ਇਹਨਾਂ ਨੇ ਲੋਕਲ ਬਣਾਇਆ ਵਾ ਪਿੰਡ ਵਾਲਿਆਂ ਨੇ ਵੀ ਜਿਹੜਾ ਮਰਜੀ ਇੱਧਰ ਦੀ ਮੁਰ ਅਗਰ ਗੇਟ ਕੱਲ ਬੰਦ ਹੁੰਦੇ ਤੇ ਉਹ ਮੋੜ ਸਾਂਲ ਅੰਦਰ ਨਹੀਂ ਸੀ ਆਉਣਾ ਇਹਨਾਂ ਦੇ ਨਾਲੇ ਵਾਰਦਾਤ ਹੋਣੀ ਸੀ ਇਹਨਾਂ ਨੇ ਗੇਟ ਦੋਵੇਂ ਖੁੱਲੇ ਛੱਡੇ ਜਿਹੜਾ ਮਰਜੀ ਇੱਧਰ ਦੀ ਭਾਵੇਂ ਚੋਰ ਚੱਕਾ ਲਟੇਰਾ ਲੰਘ ਜਵੇ ਜੋ ਮਰਜੀ ਵਾਰਦਾਤ ਕਰ ਦੇ ਇਹਨਾਂ ਦੇ ਕੰਨ ਤੇ ਜੂਨੀ ਕੱਲ ਸਰਕੀ ਆ ਜੀ